ਇੱਕ ਦੋ ਦਿਨਾਂ ਤੋਂ ਅ, ਜਿਹੜੀ ਇੱਕ ਵੀਡੀਓਜ਼ ਵਾਇਰਲ ਹੋ ਰਹੀ ਹੈ, ਉਹਦੇ ਬਾਰੇ ਮੈਂ ਸੰਗਤ ਨਾਲ ਕੋਈ ਵਿਚਾਰ ਸਾਂਝੇ ਕਰਨਾ ਚਾਹੁੰਦਾ, ਕਿਉਂਕਿ ਬਹੁਤ ਸਾਰੀਆਂ ਸਿੱਖ ਸੰਗਤਾਂ ਨੇ ਕਮੈਂਟਸ ਲਿਖੇ ਨੇ ਵੀ ਇਹ A I app ਦੇ ਨਾਲ ਵੀਡੀਓ ਤਿਆਰ ਹੋਈ ਹੈ। ਕੋਈ ਕਹਿੰਦਾ ਹੈ ਵੀ bhai manpreet singh Khalsa ਜੀ, ਉਹਨਾਂ ਦੀ ਇਹ ਵੀਡੀਓ ਨਹੀਂ ਹੋ ਸਕਦੀ। ਮੈਂ ਸਿੱਖ ਸੰਗਤ ਨੂੰ ਦੱਸਣਾ ਚਾਹੁੰਦਾ ਵੀ ਉਹ ਵੀਡੀਓਜ਼ ਮੇਰੀ ਹੈ। ਉਹਦੇ ਵੀਡੀਓਜ਼ ਬਣਨ ਦਾ ਕਾਰਨ ਕੀ ਹੈ ਔਰ ਉੱਥੇ ਬੈਠਣ ਦਾ ਕਾਰਨ ਕੀ ਹੈ, ਉਹ ਮੈਂ ਸੰਗਤ ਦੇ ਨਾਲ ਸਾਂਝਾ ਕਰਨਾ ਚਾਹੁੰਦਾ। ਕੁਝ ਸ਼ਰਾਰਤੀ ਅਨਸਰ ਸਾਡੇ ਆਪਣੇ ਹੀ ਨੇ। ਇੱਕ ਕਹਾਵਤ ਬਣੀ ਹੈ ਵੀ ਰਾਵਣ ਨੂੰ ਨਹੀਂ ਸੀ ਕੋਈ ਮਾਰ ਸਕਦਾ, ਹਨਾ, ਤੇ ਜੇ ਉਹਦਾ ਭੇਤ ਉਹਦਾ ਭਾਈ ਨਾ ਦਿੰਦਾ, ਹਨਾ। ਸਾਡੇ ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਅ, ਇਹ ਕਮੀ ਹੈ, ਬਹੁਤ ਵੱਡੀ। ਹੁਣ ਇੱਥੇ ਮੈਂ ਕਿਹੜੇ ਸ਼ਬਦ ਬੋਲ ਸਕਦਾ ਹਾਂ, ਇਹ ਸੰਗਤਾਂ ਨੂੰ ਪਤਾ ਹੈ ਵੀ ਜਦੋਂ ਵੀ ਕਿਸੇ ਨੇ ਹੱਕ ਸੱਚ ਦੀ ਆਵਾਜ਼ ਨੂੰ ਬੁਲੰਦ ਕੀਤਾ ਹੈ, ਸੱਚ ਦੀ ਲੜਨ ਦੀ ਜੁਰਤ ਕੀਤੀ ਹੈ, ਉਹਦੇ ਵਿੱਚ ਆਪਣਿਆਂ ਨੇ ਬਹੁਤ ਜਿਹੜੀਆਂ ਤੂਹਮਤਾਂ ਲਾ ਕੇ, ਬਹੁਤ ਅ, ਭੱਦੀਆਂ ਸ਼ਬਦਾਵਲੀਆਂ ਵਰਤ ਕੇ ਆਪਣਿਆਂ ਨੂੰ ਸੁੱਟਣ ਦੀ ਕੋਸ਼ਿਸ਼ ਕੀਤੀ ਹੈ।